ਕਿਸਾਨ ਭਰਾਵੋ, ਮੇਰਾ ਖਿਆਲ ਵੀ urea ਖਾਦ ਤਾਂ ਕੋਈ ਜ਼ਿਮੀਂਦਾਰ ਨਹੀਂ ਹੋਣਾ ਵੀ ਜਿਹੜਾ ਨਾ ਪਾਉਂਦਾ ਹੋਵੇ, ਪਰ ਇਹਦੇ ਨਾਲ ਵੀ ਜੁੜੀ ਹੋਈ ਜਾਣਕਾਰੀ ਇੱਕ ਅੱਜ ਤੁਹਾਡੇ ਨਾਲ ਸਾਂਝੀ ਕਰ ਦਈਏ ਵੀ ਜਿਹੜੀਆਂ ਤਾਂ ਹੈਗੀਆਂ ਵਢਾਣਕ ਕਿਸਮਾਂ, ਜਿਹੜੀਆਂ ਹੈਗੀਆਂ ਇੱਕ ਸੌ ਪਚਵੰਜਾ ਇੱਕ ਸੌ ਸੱਠ ਦਿਨ ਦੀਆਂ ਕਿਸਮਾਂ, ਉਹਨਾਂ ਦੇ ਵਿੱਚ ਪੰਤਾਲੀ ਦਿਨ ਵਿੱਚ urea ਪੂਰਾ ਕਰ ਦਿਓ ਤੇ ਲਗਭਗ ਤਿੰਨ ਗੱਟਾਂ ਦੇ ਇੱਕ ਪੈਣਾ ਚਾਹੀਦਾ, ਪੰਜ ਪੰਜ ਗੱਟੇ ਨਾ ਪਾਓ ਮੇਰੇ ਵੀਰੋ। ਜਿਹੜੀਆਂ ਹੈਗੀਆਂ ਦਰਮਿਆਨੇ ਸਮੇਂ ਦੀਆਂ ਕਿਸਮਾਂ, ਜਿਹੜੀਆਂ ਹੈਗੀਆਂ ਇੱਕ ਸੌ ਚਾਲੀ ਇੱਕ ਸੌ ਪੰਤਾਲੀ ਦਿਨ ਦੀਆਂ ਕਿਸਮਾਂ, ਇੱਕ ਸੌ ਪੈਂਤੀ ਦੀਆਂ, ਉਹਨਾਂ ਦੇ ਵਿੱਚ ਦੋ ਗੱਟੇ ਹੀ ਸਿਫਾਰਿਸ਼ ਹੈਗਾ, ਉਹਨਾਂ urea ਬਹੁਤ ਹੈ, ਵੱਧ urea ਨਾ ਪਾਓ, ਮੌਸਮ ਚੰਗਾ ਚੱਲਦਾ ਤੇ ਚਾਲੀ ਦਿਨਾਂ 'ਚ ਪੂਰਾ ਕਰ ਦਿਓ। ਇਸ ਤੋਂ ਇਲਾਵਾ ਜਿਹੜੀਆਂ ਹੁਣ ਆ ਗਈਆਂ ਘੱਟ ਸਮੇਂ ਦੀਆਂ ਕਿਸਮਾਂ, ਚਾਹੇ ਹਾਈਬ੍ਰਿਡ ਆ, ਚਾਹੇ ਬਾਸਮਤੀ, ਚਾਹੇ ਕੋਈ ਹੋਰ ਆ, ਉਹਨਾਂ ਦੇ ਵਿੱਚ ਤੁਸੀਂ ਲੋੜ ਅਨੁਸਾਰ ਵੀ ਜੇ ਕੋਈ ਪਿਛਲੀ ਫਸਲ ਵੀ ਖਾਦ ਹਰੀ ਖਾਦ ਵਾਲੀ ਸੀ ਫਿਰ ਵੀਹ ਕਿਲੋ ਘਟਾ ਲਓ, ਨਹੀਂ ਤਾਂ ਪਝੱਤਰ ਕਿਲੋ ਤੋਂ ਲੈ ਕੇ ਨੱਬੇ ਕਿਲੋ ਤੱਕ ਹੀ urea ਪਾਓ। ਵੱਧ urea ਪਾਉਣ ਨਾਲ ਕੋਈ ਝਾੜ ਦੀ ਗਾਰੰਟੀ ਨਹੀਂ ਹੈਗੀ। urea ਵੱਧ ਪਾਓਗੇ ਤਾਂ ਬੂਟੇ ਨੂੰ ਪੋਟਾਸ਼ ਘੱਟ ਮਿਲੂਗੀ। ਆਪਣੇ ਖੇਤਾਂ ਦੀ ਟੈਸਟਿੰਗ ਕਰਵਾ ਕੇ ਰੱਖੋ, ਖਾਦਾਂ ਨਾਲ ਬੈਲੈਂਸ ਕਰੋ, ਫੇਰ ਹੀ ਕੀੜੇ ਘੱਟ ਆਉਣਗੇ, ਫੇਰ ਹੀ ਬਿਮਾਰੀਆਂ ਘੱਟ ਆਉਣਗੀਆਂ, ਫੇਰ ਹੀ ਘੱਟ ਖਰਚ ਹੋਵੇਗਾ। ਐਵੇਂ ਨਹੀਂ ਹੈਗਾ ਵੀ urea ਦੇ ਨਾਲ ਤੁਸੀਂ ਧੱਕਾ ਕਰਕੇ, ਫਸਲ ਦੇ ਨਾਲ ਧੱਕਾ ਕਰਕੇ ਝਾੜ ਲੈ ਲਓਗੇ।